ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਠੀਕ ਠਾਕ ਹਾਂ ਜੀ। ਤੇ ਸਵਾਗਤ ਹੈ ਤੁਹਾ- ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਦੇ ਵਿੱਚ। ਤੇ ਬਾਕੀ ਜੀ ਪਲੀਜ਼ ਜਿਹੜਾ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੀ। ਤੇ ਬਾਕੀ ਜਿਹੜੇ ਨਵੇਂ ਆਉਂਦੇ ਆ, ਇਕੱਲਾ ਵਿਊ ਦੇਖਣਾ ਚਾਹਿਆ ਕਰੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਆ ਕਰੋ ਜੀ। ਲਓ ਜੀ, ਇੱਥੇ ਟਾਈਮ ਹੋ ਗਿਆ ਦੋ ਦਾ, ਤੇ ਦੋ ਦਾ ਟਾਈਮ ਹੋ ਗਿਆ। ਹਜੇ ਆਪਾਂ ਨੇ ਮੈਂ ਕੱਪੜੇ ਲਾ ਕੇ ਰੱਖੇ ਆ, ਇਹ ਆ ਮੰਜੇ ਤੇ ਪਏ ਆ, ਇਹ ਤੈਅ ਲਾਉਣੇ ਆ। ਫਿਰ ਆਪਣਾ ਆਹ ਪਿਆ ਛੋਲੀਆ, ਇਹ ਕੱਢਣਾ, ਕਿਉਂਕਿ ਚਾਰ ਕਿੱਲੋ ਛੋਲੀਆ ਤੇ ਚਾਰ ਕਿੱਲੋ ਛੋਲੀਆ ਤੁਹਾਨੂੰ ਪਤਾ ਹੀ ਹੈ ਫਿਰ ਘੰਟੇ ਡੇਢ ਘੰਟੇ ਚ ਨਿਕਲੂਗਾ। ਤੇ ਬਸ ਮੈਂ ਚਾਹ ਧਰਦੀ ਹਾਂ ਹੁਣ, ਚਾਹ ਚੂ ਕਰਕੇ ਫਿਰ ਕੱਢਾਂਗੇ। ਤੇ ਪ੍ਰੀਤ ਹੋਰੀਂ ਅੱਜ ਫੇਰ ਆਈਆਂ ਸੀ ਜੀ ਜਸ਼ਨ ਨਾਲ ਖੇਡਣ, ਤੇ ਕਹਿੰਦੀਆਂ ਮਾਸੀ ਆਉਂਦੀਆਂ ਲਿਆਈਆਂ ਮੈਗੀ, ਕਹਿੰਦੀ ਮਾਸੀ ਮੈਗੀ ਬਣਾ ਕੇ ਦੇ। ਤੇ ਇੱਧਰ ਬਣ ਰਹੀ ਹੈ ਜੀ ਆਪਣੀ ਮੈਗੀ। ਤੇ ਚਲੋ ਮੈਂ ਕਿਹਾ ਜਦੋਂ ਬੱਚੇ ਲਈ ਆਏ ਹਨਾ, ਚਲੋ ਮੈਂ ਕਿਹਾ ਬਣਾ ਦਿੰਦੇ ਆ, ਫਿਰ ਆਪਾਂ ਚਾਹ ਧਰਾਂਗੇ। ਬਸ ਹੁਣੀ ਤਾਂ ਬਣਾ ਕੇ ਹਟੀ, ਹੁਣੀ ਬਣ ਜੂਗੀ ਜੀ, ਬਸ ਪੰਜ ਪੰਜ ਕੁ ਮਿੰਟਾਂ 'ਚ ਫਿਰ ਚਾਹ ਧਰ ਲੂੰਗੀ। ਓਹੋ, ਅੱਜ ਤਾਂ ਜੀ ਰਾ- ਸਾਡੇ ਨਾ ਇੱਕ ਤਾਂ ਅਹ, ਵੀ ਬੱਦਲਾਂ ਦੀ ਗਰਮੈਸ਼ ਜਿਹੀ ਹੋਈ ਪਈ, ਬੱਦਲਵਾਈ ਬਹੁਤ ਜ਼ਿਆਦਾ ਹੋਈ ਵੀ ਆ। ਤੇ ਇੱਕ ਭਾਈ ਬੱਲੇ ਹੀ ਦਹਿਮ ਜਿਹਾ ਬੱਦਲਾਂ ਦਾ, ਪਤਾ ਨਹੀਂ ਕਿਵੇਂ। ਤੇ ਤੜਕੇ ਦਾ ਪੂਰਾ ਐ ਹੋ ਗਿਆ ਸੀ ਵੀ ਮੀਂਹ ਆਊਗਾ, ਪਰ ਹੁਣ ਤਾਂ ਰੱਬ ਨਾ ਹੀ ਉਹ ਕਰੇ, ਕਿਉਂਕਿ ਉਧਰੋਂ ਤਾਂ ਸਰਮਾਂ ਪਈਆਂ ਕੱਢਣ ਵਾਲੀਆਂ, ਤੇ ਉਧਰੋਂ ਕਣਕਾਂ ਵੀ ਤੁਹਾਨੂੰ ਪਤਾ ਹੀ ਹੈ ਹੁਣ ਬਸ ਆਈਆਂ ਹੀ ਪਈਆਂ, ਪੰਦਰਾਂ ਵੀਹ ਦਿਨਾਂ ਚ ਆ ਜਾਣੀਆਂ, ਕਿਉਂਕਿ ਰੱਬ ਦਾ ਪਤਾ ਹੀ ਨਹੀਂ ਜੀ, ਇਕੱਲਾ ਮੀਂਹ ਨਹੀਂ ਆਉਂਦਾ ਹੁੰਦਾ ਹਨਾ, ਹਨੇਰੀ ਬੁੱਲਾ ਸੌ ਕੁਛ ਆਉਂਦਾ। ਤੇ ਡਰ ਲੱਗਦਾ ਜਦੋਂ ਹੁਣ ਛੇ ਮਹੀਨਿਆਂ ਦੀ ਮਿਹਨਤ ਹੈ, ਤੇ ਫਿਰ ਵੀ ਐਂ ਲੱਗਦਾ ਵੀ ਵੀ ਕਿਤੇ ਰੱਬ ਹਨਾ ਖਰਾਬ ਨਾ ਕਰਦੇ ਫਸਲਾਂ, ਬਹੁਤ ਡਰ ਲੱਗਦਾ, ਮਸਾਂ ਦਿਨ ਲਿਆਈ ਦੇ ਆ। ਤੇ ਕਿਉਂਕਿ ਹੁਣ ਜ- ਆਪਣੀ ਤਾਂ ਜੀ ਐਂ ਹੁੰਦਾ, ਜਿਨ੍ਹਾਂ ਦੀ ਤਾਂ ਹੁਣ ਕੋਈ ਨੌਕਰੀ ਵਗੈਰਾ ਆਉਂਦੀ ਹੈ, ਚਲੋ ਉਹਨਾਂ ਨੂੰ ਤਾਂ ਫਿਰ ਵੀ ਚਲੋ ਵੀ ਆਪਾਂ ਤਾਂ ਨਹੀਂ ਆਖਦੇ ਵੀ ਕੋਈ ਕਿਸੇ ਦੀ ਫਸਲ ਖਰਾਬ ਹੋਵੇ, ਕਿਸੇ ਤੇ ਇਹੋ ਜਿਹਾ ਦਿਨ ਆਵੇ ਹਨਾ, ਪਰ ਫਿਰ ਵੀ ਐਂ ਹੋ ਜਾਂਦਾ ਵੀ ਚਲੋ ਵੀ ਆਪਣੀ ਵੀ ਸਰਕਾਰੀ ਤਨਖਾਹ ਆਉਂਦੀ ਹੈ, ਚਲੋ ਅਗਲੇ ਦਾ ਟਾਈਮ ਪਾਸ ਹੋ ਜਾਂਦਾ। ਤੇ ਆਪਣੇ ਵਰਗਿਆਂ ਦਾ ਜਿਨ੍ਹਾਂ ਦਾ ਸਾਰਾ ਹੀ ਸਾਰਾ ਏ ਟੂ ਜ਼ੈਡ ਹੀ ਉਹ ਖੇਤੀ 'ਤੇ ਹੀ ਆਪਾਂ ਡਿਪੈਂਡ ਹੁੰਦੇ ਹਾਂ ਹਨਾ, ਵੀ ਕੋਈ ਆਪਣੀ ਜਦੋਂ ਕੋਈ ਛੇ ਮਹੀਨਿਆਂ ਤੋਂ ਫਸਲ ਆਉਂਦੀ ਆ, ਫਿਰ ਆਪਾਂ ਕੋਈ ਆਪਦਾ ਕੰਮ ਕਾਰ ਘਰ ਕੋਈ ਸੋਚਦੇ ਹਾਂ ਵੀ ਆਪਾਂ ਕੋਈ ਆਹ ਕੰਮ ਨਵਾਂ ਕਰਾਂਗੇ, ਤੇ ਜਾਂ ਕੋਈ ਆਪਣੇ ਘਰ ਦੀ ਗੱਡੀ ਰੁੜਦੀ ਆ ਹਨਾ ਖੇਤੀ ਦੇ ਸਿਰ 'ਤੇ, ਉਦੋਂ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਜੀ। ਤੇ ਰੱਬ ਤੜਕੇ ਵਾਹਵਾ ਟਲ ਗਿਆ, ਤੇ ਐਂ ਸੀਗਾ ਵੀ ਹੁਣ ਵੀ ਆਇਆ ਮੀਂਹ, ਹੁਣ ਵੀ ਆਇਆ, ਤੇ ਨਾਲ ਥੋੜ੍ਹੀ ਥੋੜ੍ਹੀ ਹਵਾ ਚੱਲਦੀ ਸੀਗੀ। ਚਲੋ ਜੀ, ਨਾ ਹੀ ਆਵੇ ਰੱਬ ਤਾਂ। ਚਲੋ ਜੀ, ਜਵਾਕਾਂ ਨੂੰ ਬਣਾ ਕੇ ਖਵਾ ਦਈਏ ਆਪਾਂ ਮੈਗੀ, ਤੇ ਫਿਰ ਆਪਾਂ ਧਰਦੇ ਹਾਂ ਚਾਹ, ਚਾਹ ਚੁੱਪ ਕਰਕੇ ਫਿਰ ਕੱਢਦੇ ਹਾਂ ਛੋਲੀਆ, ਤੇ ਤੁਹਾਨੂੰ ਮਿਲਦੇ ਹਾਂ ਆਪਾਂ ਫੇਰ। ਨਾਲੇ ਮੈਂ ਕੱਪੜਿਆਂ ਦੀ ਲਾ ਲਾਂ ਜੀ ਤੈਅ। ਤੇ ਬੱਲੇ ਹੀ ਦਿਨ ਹੋਇਆ ਪਿਆ, ਤੁਹਾਨੂੰ ਦੀਂਹਦਾ ਨਹੀਂ ਹੋਣਾ, ਪਿੱਛੇ ਚਾਨਣ ਜਿਹਾ ਪੈਂਦਾ ਹੋਊਗਾ ਕਿਵੇਂ ਬੱਦਲ ਜੇ, ਤੇ ਬੱਲੇ ਗੁੰਮ ਜਿਹਾ ਦਿਨ ਹੋਇਆ ਪਿਆ, ਹੋਰ ਹੀ ਸੜਾ ਜਿਹਾ ਦਿਨ ਜਮਾਂ ਵੀ ਬਿਲਕੁਲ ਸੋਹਣਾ ਦਿਨ ਹੈ ਨੀਗਾ। ਪਤਾ ਨਹੀਂ ਭਾਈ ਹੁਣ ਗਰਮੀ ਆਊਗੀ ਕੁਛ, ਤੇ ਤਾਂ ਵੀ ਕੁਛ ਐਂ ਜੇ ਲੱਗਦਾ ਕੁਛ।
ਸ ਵੀ ਜਿਵੇਂ ਜਿਵੇਂ ਲੋਕ ਵੀ ਸਰਮਾ ਸੁਰਮਾ ਕੱਢੀ ਜਾਂਦੇ ਆ ਹਨਾ, ਫਿਰ ਕਣਕਾਂ ਕੁਣਕਾਂ ਵੱਢਣਗੇ, ਠੀਕ ਹੈ, ਫਿਰ ਸੁੱਕੇ ਵਾਹਣ ਵਾਹੁਣਗੇ, ਫਿਰ ਤਾਂ ਖੇਤਾਂ 'ਚ ਤਾਂ ਬੁਰਾ ਹਾਲ ਹੀ ਹੋ ਜਾਂਦਾ, ਸਾਹ ਲੈਣਾ ਮੁਸ਼ਕਲ ਹੋ ਜਾਂਦਾ, ਇੰਨੀ ਜ਼ਿਆਦਾ ਗਰਦ ਚੜ੍ਹਦੀ ਆ ਨਾ ਆਏ ਆਸੇ ਪਾਸੇ, ਤਾਂ ਵੀ ਅਸਮਾਨ 'ਤੇ ਵੀ ਚੜ੍ਹ ਜਾਂਦੀ ਹੈ ਬਹੁਤ ਜ਼ਿਆਦਾ। ਫਿਰ ਜਦੋਂ ਕਿਤੇ ਮਾੜਾ ਮੋਟਾ ਮੀਂਹ ਆਉਂਦਾ, ਫਿਰ ਕਿਤੇ ਜਾ ਕੇ ਚਾਰ ਚੁਫੇਰਾ ਸਾਫ਼ ਹੁੰਦਾ, ਨਹੀਂ ਤਾਂ ਧੁੰਦਲਾ ਧੁੰਦਲਾ ਜਿਹਾ ਹੀ ਰਹਿੰਦਾ ਗਾ। ਜਿਵੇਂ ਜਿਵੇਂ ਹੁਣ ਆਹ ਦੋ ਇੱਕ ਮਹੀਨਾ ਤਾਂ ਬਸ ਬੁਰਾ ਹਾਲ ਹੀ ਹੋਊਗਾ, ਕਿਉਂ ਸਰਮਾ ਕੱਢਣਗੇ, ਫਿਰ ਕਣਕਾਂ, ਫਿਰ ਤੂੜੀ ਵਾਲੀਆਂ ਮਸ਼ੀਨਾਂ, ਫਿਰ ਸੁੱਕੇ ਵਾਹਣ ਵਾਹੁਣਗੇ, ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਂਦਾ ਜੀ ਢਾਣੀਆਂ 'ਚ। ਅਤੇ ਫਿਰ ਕੋਈ ਆਏ ਨਹੀਂ ਗਾ ਵੀ ਆਪਾਂ ਪੋਚੇ ਲਾ ਦਾਂਗੇ, ਠੀਕ ਆ, ਵੀ ਪੋਚੇ ਲਾ ਕੇ ਆਪਾਂ ਸਾਰਾ ਦਿਨ ਜਿਵੇਂ ਹੁਣ ਵਧੀਆ ਪਏ ਰਹਿੰਦੇ ਆ, ਵਧੀਆ ਪਏ ਰਹਿਣਗੇ, ਚਲੋ ਹੈ ਨਾ। ਨਾ ਬਸ ਜਦੋਂ ਘ ਜਦੋਂ ਪੋਚੇ ਲਾ ਤੇ ਘੰਟਾ ਕੁ ਵਧੀਆ ਰਹਿੰਦੇ ਆ, ਮੁੜ ਕੇ ਫੇਰ ਉਹੀ ਹਾਲ ਹੋ ਜਾਂਦਾ। ਅਤੇ ਚਲੋ ਜੀ, ਫਿਰ ਗੱਲਾਂ ਬਾਤਾਂ 'ਚ ਵੀਡੀਓ ਲੰਮੀ ਹੋ ਜੂਗੀ, ਫਿਰ ਤੁਹਾਡੇ ਨਾਲ ਕੰਮ ਧੰਦੇ ਵੀ ਸ਼ੇਅਰ ਕਰਦੇ ਆ। ਗੋਲੀਆਂ ਉਹ ਹੈ ਸਕੀਮ ਨਾਲ ਆਇਆ ਇਹ, ਵਿੱਚ ਉੱਤੇ ਦਾ ਲਾਤਾ ਵੀ ਹਰਾ, ਆਸੇ ਪਾਸੇ ਵਧੀਆ, ਵਿੱਚ ਲਾਤਾ ਸੁੱਕਿਆ, ਉਹ ਆਹੇ ਦਾ ਆ ਪੱਕਿਆ।
ਹਰਾ। ਵਿੱਚ ਲਾ ਤਾਂ ਸੁੱਕਿਆ, ਆਵੇ
ਬਹੁਤ ਸਾਦੇ ਬੇਈਮਾਨੀ ਵਧੀ ਪਈ ਆ ਬਸ ਅੱਜ ਕੱਲ੍ਹ ਦਾ ਬਸ ਵੀ ਸਾਡਾ ਛੋਲੀਆ ਵਿਕ ਜੇ, ਐ ਹੁੰਦਾ।
ਮੈਂ ਤੇ ਵੇਖ ਪੈਸੇ ਵੱਟ
ਉਧਰੋਂ ਜਵਾਕ, ਤੁਸੀਂ ਹਜੇ ਮੈਗੀ ਖਾ ਕੇ ਰੱਜੇ ਨਹੀਂ?
ਬੀਬੀ ਨੇ ਤਾਂ ਕਿਹਾ ਤੁਸੀਂ ਉਹ 'ਚੋਂ ਨਾ ਕੱਢੋ, ਤੁਸੀਂ ਨਾ ਇਹਦੇ ਵਿੱਚੋਂ ਕੱਢ ਲਓ।
ਅੱਛਾ, ਨਹੀਂ ਮੈਗੀ ਨਾਲ ਭੁੱਖੇ ਰਹਿ ਗਏ।
ਹਮ।
ਹਜੇ ਵੀ।
ਹੂੰ
ਆਹ ਤੇਰੀ ਮੋਟੀ ਆ, ਹਵਾ ਨੀ ਲੱਗਦੀ ਇਹਦੇ ਚ। ਹੂੰ
ਮੰਨਦੀ ਨਹੀਂ। ਲਓ ਜੀ, ਆਪਾਂ ਛੋਲੀਆਂ ਕੱਢੀ ਜਾਂਦੇ ਆ
ਆਏ ਕਰੀ ਪ੍ਰੀਤ, ਫਿਰ ਹੋਰ ਮੋਟੀ ਹੋਣੀ ਤੂੰ, ਉਹ ਪਵਾ ਦੇ ਉਹਦੇ,
ਤੇ ਬਸ ਫੇਰ ਭਾਂਡੇ ਕੰਮ ਹੋ ਜਾਊਗਾ ਆਪਣਾ ਹੱਥ ਨਾਲੇ ਕੰਮ ਦਾ।
ਉਹ ਪਵਾ ਦੀ ਜਿਹੜਾ ਤੂੰ ਪਾੜਿਆ
ਕਿਹੜਾ ਵਾਲਾ?
ਗਾਜਰੀ ਜਾ।
ਮੈਂ ਪਾੜਿਆ ਨਹੀਂ।
ਤੂੰ ਪਾੜਿਆ ਇਹਦਾ ਪਹਿਲਾਂ।
ਮੈਂ ਨਹੀਂ ਪਾੜਿਆ, ਇਹਨੇ ਮੇਰਾ ਪਹਿਲਾਂ ਪਾੜਿਆ, ਤੂੰ ਪੁੱਛ ਲਾ।
ਅੱਛਾ ਕਿ
ਹਾਏ ਪ੍ਰੀਤ, ਤੂੰ ਪਾੜਿਆ ਸੀ ਪਹਿਲਾਂ ਤਾਂ ਲੈ ਤਾਂ ਮੁੱਕਰ ਗਈ।
ਲਾ।
ਲਾਈ ਪੂਰੀ ਲਿਪਸਟਿਕ
ਹੂੰ ਉਹਨਾਂ ਨੇ
ਬੁੱਲਾਂ ਤੇ, ਉਹਨਾਂ ਦੇ ਤਾਂ ਬੁੱਲ ਹੀ ਪਿਆਜੀ ਆ। ਤੂੰ ਤਾਂ ਨਾ ਲਾ ਲਵੇੜੇ ਆ ਬੁੱਲ ਹੈ, ਗੱਲਾਂ ਤਾਂ ਨਹੀਂ ਲਵੇੜੀਆਂ ਕੱਲ ਨੂੰ ਲਵੇੜੀਆਂ। ਲਓ ਜੀ, ਮੈਂ ਲੱਗ ਗਈ ਭਾਂਡੇ ਮਾਂਜਣ ਤੇ ਸਬਜ਼ੀ ਦਾ ਮਸਾਲਾ ਮਸੂਲਾ ਰਗੜ ਕੇ ਜਮਾ ਰੈਡੀ ਕਰਕੇ ਰੱਖਦਾ। ਤੇ ਬਸ ਹੁਣ ਨਾ ਕੋਈ ਲੱਕੜ ਹੈ ਨਹੀਂ ਗੀ, ਜੇ ਕੋਈ ਲੱਕੜ ਹੋਵੇ ਤਾਂ ਮੈਂ ਸਬਜ਼ੀ ਧਰਦਾ ਨਾਲ ਦੀ ਨਾਲ। ਮੇਰਾ ਤਾਂ ਇਰਾਦਾ ਸੀਗਾ ਮੈਂ ਕਿਹਾ ਭਾਂਡਿਆਂ ਤੋਂ ਪਹਿਲਾਂ ਧਰੂੰਗੀ, ਕਿਉਂਕਿ ਥੋੜੇ ਜਿਹੇ ਨਾ ਦਾਣੇ ਵਿੱਚ ਪੱਕੇ ਜਿਹੇ ਆ, ਤੇ ਪਰ ਕੋਈ ਲੱਕੜ ਹੈ ਨਹੀਂ। ਹੁਣ ਕੋਈ ਲੱਕੜ ਭਾਲ ਕੇ ਲਿਆਉਣੇ ਆ, ਕਿਉਂਕਿ ਉਹ ਆ ਨਾ ਜੂ ਪਾਥੀਆਂ ਲਾ ਦਿੰਨੇ ਆਪਾਂ, ਲੱਕੜ ਹੋਵੇ ਇੱਕ ਨਾਲ ਤਾਂ ਛੇਤੀ ਪੱਕ ਜਾਂਦੀ ਸਬਜ਼ੀ।
ਆ ਹੁੰਦੀ।
ਓ ਮਾਈ ਗॉड, ਕਿਵੇਂ ਦਿਖਾ ਦੇ, ਭੱਜ ਗਈ।
ਦਿਖਾਵਾਂ ਮੈਂ?
ਜਵਾਕ ਲੈ ਕੇ ਆਏ ਜੀ, ਤੂਤੀਆਂ ਤੋੜ ਕੇ ਲਿਆਏ, ਆਪਣੇ ਖੇਤ ਤੂਤ ਲੱਗੇ ਬਹੁਤ ਜ਼ਿਆਦਾ। ਤੂਤੀਆਂ ਤੋੜ ਲਿਆ ਸਾਰੀਆਂ ਕਿ ਰਹਿ ਗਈਆਂ?
ਪਈਆਂ।
ਤਾਂ ਨਹੀਂ ਹੱਥ ਉੱਪੜਦਾ ਹੋਣਾ ਤੁਹਾਡਾ ਹਨਾ। ਲਓ ਜੀ, ਨੀਰਾ ਚਾਰਾ ਪਾਤਾ, ਬੰਨੇ ਜਾ ਰਹੇ ਆ ਪਸ਼ੂ। ਤੇ ਸਾਡੀ ਝੋਟੀ ਦਾ ਪੁੱਛਦੇ ਸੀ ਜੀ ਤੁਸੀਂ ਵੀ ਕਿੰਨੇ ਦਿਨ ਲਊਗੀ। ਸਾਡੇ ਝੋਟੀ ਨੇ ਤਾਂ ਨਾ ਇਹਦਾ ਊਂ ਤਾਂ ਵੀ ਅੱਜ ਹੋ ਗਿਆ ਇਹਦਾ ਟਾਈਮ ਪੂਰਾ ਪੱਚੀ ਨੂੰ, ਤੇ ਪਰ
ਅੱਜ ਥੋੜੀ ਨਾ, ਅੱਜ ਛੱਬੀ ਹੈ।
ਪੱਚੀ ਨੇ ਅੱਜ
ਛੱਬੀ ਹੈ। ਆ ਤੋੜਤੀ।
ਹੋਰ ਫੇਰ ਤੋੜਤੀ ਕੱਲ, ਤੇਰੇ ਡੈਡੀ ਗਾਲਾਂ ਦਿੰਦਾ ਸੀ, ਤੁਸੀਂ ਨਿਗਾਹ ਨਹੀਂ ਰੱਖੀ
ਅੱਗੇ
ਅੱਗੇ।
ਅੱਗੇ।
ਤੇ ਜਸ਼ਨ ਦੇ ਡੈਡੀ ਦਾ ਹਾਲ ਦੇਖੋ, ਸਰੋਂ ਵੱਢ ਕੇ ਆਏ ਸੀਗੇ। ਸਰੋਂ ਵੱਢੀ ਗਈ ਜੀ ਆਪਣੇ ਦੋ ਤਿੰਨ ਕੁ ਕਿਆਰੇ ਸੀ, ਬਾਹਲੀ ਹੈ ਨਹੀਂ ਸੀ ਵੀ ਐਂ ਕਹਾਣੀ ਜੋਗਰੀ ਉਹ ਕਰੀ ਸੀਗੀ ਵੀ ਚਲੋ ਵੀ ਪਸ਼ੂਆਂ ਨੂੰ ਵੀ ਤੇਲ ਵਗੈਰਾ ਦੇਣਾ ਹੁੰਦਾ ਤੇ ਘਰੇ ਵੀ ਘਰ ਦੇ ਘਰ ਦੇ ਤੇਲ ਵਰਗੀ ਰੀਸ ਨਹੀਂ ਹੁੰਦੀ ਹਨਾ। ਤੇ ਲਓ ਜੀ, ਮੰਮੀ ਸਿੱਟਣ ਗੋਹਾ, ਮੈਂ ਭਾਂਡੇ ਚੱਕਿਆ ਹੀ ਤੇ ਮੈਨੂੰ ਆਏ ਆ ਵੀ ਜੇ ਲੱਕੜ ਵੱਢ ਦੇਣ ਇੱਕ ਅੱਧੀ ਤਾਂ ਮੈਂ ਸਬਜ਼ੀ ਧਰਦਾ। ਮਸਾਲਾ ਮੈਂ ਰੈਡੀ ਹੈ, ਸਾਰਾ ਕੁਝ ਰੈਡੀ ਕਰਕੇ ਧਰੇ।
ਮੰਮੀ, ਉਹ ਦੇਖੀ ਉਹਨਾਂ ਦੀਆਂ ਸ਼ਕਲਾਂ।
ਸਾਡੀਆਂ ਕੁੜੀਆਂ ਦੇਖੋ ਜੀ, ਬੁੱਲ ਦਿਖਾਈ। ਉਹ ਆ ਤਾਂ ਹਜੇ ਠੀਕ ਹੈ ਪ੍ਰੀਤ ਤਾਂ। ਓਏ ਨਾ ਪੁੱਤ, ਫੋਨ ਹਲਦਾ। ਨਿੱਕੀ ਇੱਕ ਬਾਰ ਇੱਕ ਬਾਰ ਜੇ ਦੇਖੋ ਜਿਵੇਂ ਬੱਕਰਾ ਬੱਕਰਾ ਖਾਦਾ ਹੈ।
ਬਿੱਲਾ ਤੇ ਲਾਈ ਹੈ।
ਸਾਡੀ ਨਿੱਕੀ ਨੇ ਬੱਕਰਾ ਖਾਦਾ ਹੈ। ਲਓ ਜੀ, ਤੇ ਇੱਕ ਸੱਚ ਰਮਨ ਭੈਣ ਆਦੀ ਸੀਗੀ ਚਾਲ ਬਲੌਗ ਵਾਲੇ, ਕਹਿੰਦੇ ਤੁਹਾਡੇ ਬੇਰ ਦਿਖਾਇਓ ਆ। ਬਾਹਲਾ ਦੀਦੀ ਵੀਡੀਓ ਦੇਖਦੇ ਆ, ਬੇਰ ਵਾਲੇ ਐ ਕਰ ਦਿੰਦੇ, ਹਾਏ ਬੇਰ। ਬੇਰ ਤਾਂ ਬਸ ਦੀਦੀ ਪੇਂਦੂ ਬੇਰ ਤਾਂ ਬਸ ਨਾਂ ਦੀ ਰਹਿ ਗਏ ਜੀ, ਤੇ ਬਸ ਮਾੜੇ ਮੋਟੇ ਆ ਦੇਖੋ ਕੀ ਆਖਣਾ। ਹੁਣ ਤਾਂ ਸਾਡਾ ਬਿਲਕੁਲ ਜੀ ਅੱਕ ਗਿਆ ਇਹਨਾਂ ਤੋਂ, ਬੇਰਾਂ ਤੋਂ ਜਮਾ ਵੀ ਖਾਣ ਨੂੰ ਜੀ ਨਹੀਂ ਕਰਦਾ। ਤੇ ਦੂਜੇ ਦੇਸੀ ਬੇਰ ਅਸੀਂ ਬਹੁਤ ਖਾਂਦੇ ਆ ਹੁਣ ਸਾਰੇ। ਹਾਂ ਨਾ ਜਸ਼ਨ,
ਆ ਲਾ ਦੇ ਭੈਣੇ, ਗਰਮੀ ਆ ਉੱਤੋਂ।
ਦੇਸੀ ਬੇਰ ਦੇਖੋ ਕਿੰਨੇ ਡਿੱਗੇ ਪਏ, ਬਿਲਕੁਲ ਨਹੀਂ ਚੱਕਦੇ ਜਵਾਕ। ਦੇਖੀ ਆ ਪਏ ਦੇਖੋ।
ਦੇਸੀ ਤਾਂ ਸਾਡੇ ਵਾਧੂ ਆ।
ਓ ਚੁੱਕ ਲਓ ਨਾ ਇਹਨਾਂ ਨੂੰ, ਹਜੇ ਤਾਂ ਸਵੇਰੇ ਚੁੱਕੇ ਸੀ ਅਸੀਂ ਕਿੰਨੇ ਸਾਰੇ, ਮੈਂ ਤੇ ਮੰਮੀ ਨੇ ਕੌਲਾ ਭਰ ਕੇ ਥੱਲੋਂ, ਉਹੀ ਨਹੀਂ ਮੁੱਕੇ ਸਾਥੋਂ। ਤੇ ਜਵਾਕ ਰੱਜ ਕੇ ਭਾਈ ਬੇਰਾਂ ਨਾਲ। ਇਹ ਹੈਗੇ ਆ, ਇਹਨਾਂ ਨੂੰ ਪਤਾ ਕੀ ਆਦੇ ਹੁੰਦੇ ਆ? ਇਹਨਾਂ ਨੂੰ ਆਦੇ ਹੁੰਦੇ ਆ ਨਿੱਕੇ ਸੇਬ।
ਨਿੱਕੇ ਸੇ ਖਾ ਲਓ।
ਨਿੱਕੇ ਸੇਬ ਆ ਇਹ, ਇੰਨੇ ਮਿੱਠੇ ਆ ਨਾ ਜੀ, ਇੰਨੇ ਮਿੱਠੇ ਆ। ਹਾਂ ਹਜੇ ਤਾਂ ਬਹੁਤ ਕੱਚੇ ਲੱਗੇ ਪਏ ਆ। ਉੱਪਰ ਦੇਖੋ ਕਿੰਨੇ ਕਿਰੇ ਪਏ ਆ, ਉਧਰ ਦੇਖੋ ਤੁਸੀਂ, ਬਹੁਤ ਜ਼ਿਆਦਾ ਬੇਰ। ਸਵੇਰੇ ਨੂੰ ਇੱਥੇ ਨਾ ਹਜੇ ਵੀ ਕਿੰਨੇ ਪਏ ਆ, ਤੇ ਪਰ ਢੇਰ ਲੱਗਿਆ ਪਿਆ ਹੋਊਗਾ। ਆ ਦੇਖੋ ਕਿੰਨੇ ਪਏ ਆ। ਜਵਾਕ ਜੇ ਚੱਕਦੇ ਨਹੀਂ, ਇਹ ਆਪ ਆਦੇ ਤੋੜ ਕੇ ਦੇਣ। ਮੈਂ ਤਾਂ ਜਦੋਂ ਇੱਧਰ ਆਉਣੀ ਆ ਨਾ, ਆ ਦੇਖੋ ਖਾਣੇ ਹੀ ਖਾਣੇ। ਲਓ ਜੀ, ਬਸ ਦਾਲ ਸਬਜ਼ੀ ਧਰਦੀ ਆ।
ਬਹੁਤ ਸਵਾਦ ਬੇਰਾ ਬੇਰੀ ਦਾ, ਇੰਨੇ ਮਿੱਠੇ ਬੇਰਾ ਨਾ ਪੁੱਛੋ ਹੀ ਨਾ। ਮੰਮੀ ਲੈ ਆਉਣਗੇ ਗੋਹੇ, ਨਾਲੇ ਤਾਂ ਗੋਹੇ ਲੈ ਜੂੰਗੀ, ਨਾਲੇ ਕੋਈ ਲੱਕੜ ਅੱਜ ਜਸ਼ਨ ਦੇ ਰੈਡੀ ਇਹਦੇ ਨਾਲ ਥੋੜੀ ਸਬਜ਼ੀ ਬਣਨੀ। ਹੂੰ ਬੇਰੀ ਦੇ ਡਾਣੇ ਤੋੜੀ ਜਾਂਦੇ ਸੁੱਕੇ, ਇਹਨਾਂ ਨਾਲ ਕਿੱਥੇ ਬਣਦੀ ਐ। ਸੂਲਾਂ ਵੱਜਣਗੀਆਂ ਉਹ ਨਾ ਪੰਗੇ ਲੈ। ਇੱਕ ਮੈਂ ਮੋਟਾ ਜਿਹਾ ਡਾਣਾ ਦੇਖਿਆ ਸੀ, ਪਤਾ ਨਹੀਂ ਕਿਹੜਾ,
ਆ ਵਾਲਾ।
ਨਹੀਂ ਸੁੱਕਿਆ ਉਹ ਜਮਾਂ
ਪਾਣੀ ਤਾਂ ਪਾਤੀਆਂ ਨਹੀਂ ਹੋ ਜੂਗਾ, ਗਾਹਾਂ ਹੀ ਦੇ ਦੇ।
ਇੱਕ ਜਿਹੜਾ ਬਹੁ ਨਹੀਂ ਹੁੰਦਾ ਸੀਗਾ, ਵੱਜਦਾ ਸੀਗਾ ਆਪਣੇ,
ਹੈ।
ਉਹ ਕਿੱਥੇ ਆ ਜਿਹੜਾ ਵੱਜਦਾ ਸੀ?
ਉਹ ਹੱਥ ਗਿੱਲੀ ਹੈ।
ਨਹੀਂ ਓਏ, ਉਹਦੇ ਕੱਲ ਪਰਸੋਂ ਦੇਖਿਆ ਸੀਗਾ ਮੈਂ,
ਜਾਦੂ ਹੋ ਗਿਆ।
ਹੋਊਗਾ ਤਾਂ ਇੱਥੇ ਹੀ।
ਉਹ ਸੁੱਕਾ ਜਿਹੜਾ ਉਹ ਦੀਆਂ ਗੱਲਾਂ।
ਆਹਾ, ਪਰ ਇੱਥੇ ਤੱਕ ਪਹੁੰਚਿਆ ਨਹੀਂ ਆ ਹੱਥ। ਤੂੰ ਕਿੱਧਰ ਪੰਗੇ ਲੈਣਾ?
ਮੈਨੂੰ ਲੀੜੇ ਪਾੜਨੇ ਹੋਣਗੇ।
ਨਾ ਪੁੱਤ, ਪਾੜ ਜਾਣਗੇ ਕੱਪੜੇ। ਸੂਲਾ ਸੂਲ ਵੱਜੀ ਨਾ ਬਿਓ ਬਹੁਤ ਗੰਦੀ ਐ।
ਆ ਲੈ ਜੀ ਲੈ ਗੁਟਕਾ ਜਾ।
ਲਓ ਜੀ, ਕੇਰਾਂ ਤਾਂ ਮੈਂ ਲੱਕੜਾਂ ਇਕੱਠੀਆਂ ਕਰ ਲਾਂ, ਫੇਰ ਆਪਾਂ ਸਬਜ਼ੀ ਬਣਾ ਲਈਏ। ਲੱਕੜਾਂ ਦਾ ਪਤਾ ਕੀ ਹੈ, ਪਈਆਂ ਮੋਟੀਆਂ ਵਾਲੀਆਂ ਜਿਹੜੀਆਂ ਤਾਂ ਸੀਗੀਆਂ ਵੀ ਪਤਲੀਆਂ, ਉਹ ਤਾਂ ਅਸੀਂ ਬਾਲ ਲੀਆਂ, ਤੇ ਜਿਹੜੀਆਂ ਮੋਟੀਆਂ ਹੁਣ ਤੇ ਉਹ ਕਿਸੇ ਲੋਟ ਨਹੀਂ ਲੱਗਦੀਆਂ ਚੌਂਤਰੇ ਤੇ, ਉਹਨਾਂ ਨੂੰ ਵੀ ਉਹ ਕਰਨਾ ਪਊਗਾ, ਵੱਢਣੀਆਂ ਪੈਣੀਆਂ। ਵਿਹਲੇ ਟਾਈਮ 'ਚ ਵੱਢ ਦੇਣਗੇ। ਅੱਜ ਤਾਂ ਜਸ਼ਨ ਦੇ ਡੈਡੀ ਆਦੇ ਮੈਂ ਥੱਕਾ ਪਿਆ। ਚਲੋ ਸਬਜ਼ੀ ਦਾ ਕਰਦੇ ਆਂ ਪ੍ਰੋਗਰਾਮ। ਲਓ ਜੀ, ਲੱਕੜਾਂ ਲੁਕੜਾਂ ਪਾਲ ਕੇ ਲਿਆਏ ਤੇ ਨਾਲ ਲਾ ਤੇ ਗੋਹੇ, ਤੇ ਬਸ ਹੁਣ ਧਰ ਦਈਏ ਆਪਾਂ ਦਾਲ ਸਬਜ਼ੀ। ਅੱਜ ਜਿਹੜੇ ਦਾਣੇ ਜਿਹੇ ਆ ਥੋੜੇ ਜਿਹੇ ਵੀ ਥੋੜੇ ਜਿਹੇ ਵਿੱਚ ਰਲਵੇਂ ਜਿਹੇ ਪੱਕੇ ਕੱਚੇ ਜਿਹੇ ਆ, ਥੋੜਾ ਜਿਹਾ ਟਾਈਮ ਜ਼ਿਆਦਾ ਲੈਣਗੇ। ਤੇ ਮੈਂ ਕਿਹਾ ਚੱਲ ਟਾਈਮ ਨਾਲ ਹੀ ਧਰ ਦਈਏ। ਪੰਜ ਵੱਜ ਗਏ ਜੀ, ਤੇ ਘੰਟੇ 'ਚ ਘੰਟੇ 'ਚ ਬਣੇ ਭਲਾ ਦੀ ਕਿੰਨੇ ਟਾਈਮ 'ਚ ਹੀ ਬਣੇ। ਤੇ ਧਾਰਾਂ ਕੱਢਣੀਆਂ ਆਪਾਂ ਛੇ ਵਜੇ, ਛੇ ਵਜੇ ਕੱਢਦੇ ਹੁੰਦੇ ਹਾਂ ਹੁਣ ਧਾਰਾਂ, ਕਿਉਂਕਿ ਜਿੱਦਾਂ ਹਜੇ ਵੀ ਨਾ ਤੁਸੀਂ ਆਪ ਵੀ ਦੇਖ ਸਕਦੇ ਹੋ ਧੁੱਪ ਪੈਂਦੀ ਆ ਮੂੰਹ ਤੇ ਤੇ ਦੁਪਹਿਰਾ ਪਿਆ। ਤੇ ਚੁੱਲ੍ਹ ਆਪਾਂ ਤਾਂ ਜੀ ਭਲਾਂ ਦੀ ਹਾੜ ਜਾਵੇ ਸਿਆਲ ਜਾਵੇ ਭਲਾਂ ਦੀ ਹੈ, ਆਪਾਂ ਤਾਂ ਚੁੱਲ੍ਹੇ ਦੀ ਬਣਾਉਣੀ ਦਾਲ ਸਬਜ਼ੀ ਰੋਟੀ ਦੁੱਧ ਗਰਮ, ਤੇ ਰਸੋਈ 'ਚ ਨਹੀਂ ਉਹ ਕਰਦੇ ਆਪਾਂ। ਨਾਲੇ ਤਾਂ ਸਿਲੰਡਰ ਦੀ ਬਚਤ ਹੋ ਜਾਂਦੀ ਹੈ, ਨਾਲੇ ਸਾਡੀ ਰਸੋਈ ਥੋੜ੍ਹੀ ਜਿਹੀ ਛੋਟੀ ਹੈ, ਤੇ ਨਾ ਮੇਰਾ ਤਾਂ ਐਂ ਲੱਗਦਾ ਵੀ ਜੇ ਮੈਂ ਰਸੋਈ 'ਚ ਮੈਨੂੰ ਸਬਜ਼ੀ ਬਣਾਉਣੀ ਪੈ ਜੇ ਨਾ, ਤੇ ਮਸਾਂ ਤੜਕਾ ਤੁੜਕਾ ਲਾ ਕੇ ਭੱਜ ਕੇ ਬਾਹਰ ਆਉਣੀ ਆ, ਤੇ ਸਾਹ ਬੰਦ ਹੋਣ ਲੱਗ ਜਾਂਦਾ ਰਸੋਈ ਦੇ ਵਿੱਚ। ਬਾਹਰ ਇੱਥੇ ਮੌਜ ਹੈ ਜੀ ਚੁੱਲ੍ਹੇ ਤੇ।
ਚੁੱਲ੍ਹੇ ਵਰਗੀ ਤਾਂ ਰੀਸ ਨਹੀਂ। ਹੁਣ ਤਾਂ ਜਿੱਦਾਂ ਦਾ ਆਪਾਂ ਕੁੱਜੇ 'ਚ ਬਣਾਉਣ ਲੱਗੇ ਹਾਂ ਦਾਲ ਸਬਜ਼ੀ, ਤੇ ਬਾਹਲੀ ਸਵਾਦ ਬਣਦੀ ਹੈ ਭਾਈ, ਨਾ ਇਹ ਜੇ ਲੱਗੇ ਵੀ ਜਿਵੇਂ ਵੀ ਨਾ ਗੈਸ ਤੇ ਆ ਬਣੇ ਜਮਾਂ ਵੀ। ਰੋਟੀ ਖਾਓ ਨਾਲ ਦੀ ਨਾਲ ਹਾਜ਼ਮੇ ਆ ਜਾਂਦੀ ਰੋਟੀ। ਲਓ ਜੀ, ਪਾ ਦਈਏ ਆਪਾਂ ਸਬਜ਼ੀ। ਸਬਜ਼ੀ ਆਪਾਂ ਧੋ ਕੇ ਧਰਤੀ ਸੀ ਜੀ, ਮੈਂ ਧੋ ਕੇ ਸਬਜ਼ੀ ਧੋ ਕੇ ਮਸਾਲਾ ਵਗੈਰਾ ਰਗੜ ਕੇ ਫੇਰ ਹੀ ਭਾਂਡੇ ਮਾਂਜਣ ਲੱਗੀ ਸੀਗੀ। ਪਹਿਲਾਂ ਤਾਂ ਮੈਨੂੰ ਆਏ ਸੀ, ਮੈਂ ਕਿਹਾ ਭਾਂਡਿਆਂ ਤੋਂ ਪਹਿਲਾਂ ਧਰ ਦੂੰਗੀ, ਪਰ ਮੈਂ ਜਦੋਂ ਬਾਹਰ ਗਈ ਤਾਂ ਮੈਨੂੰ ਕੋਈ ਲੱਕੜ ਨਹੀਂ ਥਈ, ਤੇ ਉਦੋਂ ਜਸ਼ਨ ਦੇ ਡੈਡੀ ਹਰਾ ਲੈਣ ਗਏ ਸੀਗੇ। ਮੈਂ ਕਿਹਾ ਚੱਲ ਉਹਨੇ ਮੈਂ ਭਾਂਡੇ ਮਾਂਜਦੀ ਹਾਂ, ਇੰਨੇ ਆ ਜਾਣਗੇ, ਮੈਂ ਕਿਹਾ ਫਿਰ ਕੋਈ ਲੱਕੜ ਲੁੱਕੜ ਦੇ ਦੇਣਗੇ ਵੱਢ ਕੇ। ਆ ਬੇਰੀ ਦੇ ਜਿੱਥੇ ਜਿਹੜੇ ਥੱਲੀਆਂ ਡਾਹਣੀਆਂ ਨਾ, ਉਹ ਸੁੱਕੀਆਂ ਪਈਆਂ ਤੇ ਉਹ ਅੱਗ ਵਧੀਆ ਚੜ੍ਹਦੀ ਉਹਨਾਂ ਨੂੰ। ਲਓ ਜੀ, ਸਬਜ਼ੀ ਤਾਂ ਹੁਣ ਕੇਰਾ ਧਰਨ ਦੀ ਦੇਰ ਹੁੰਦੀ ਹੈ, ਫਿਕਰ ਨਿਬੜ ਜਾਂਦਾ, ਬਣੀ ਜਾਂਦੀ ਹੈ ਫਿਰ ਆਪੇ।
ਫੇਰੂ ਆਏ, ਉਰੇ ਆ ਫੇਰੂ, ਉਰੇ ਆ। ਆਇਆ ਆਇਆ।
ਚਲੋ ਜੀ, ਆਪਾਂ ਦੇ ਦਈਏ ਉਹਨੇ ਢੱਕਣੇ ਤੇ ਪਾ ਕੇ ਪਾਣੀ। ਪਾਣੀ ਦਾ ਅੱਜ ਵਾਹਵਾ ਹੀ ਪਾਉਣਾ ਪੈਣਾ, ਕਿਉਂਕਿ ਔਖੇ ਬਣਨਗੇ ਦਾਣੇ ਜੇ।
ਉਰੇ ਆ, ਉਰੇ ਆ।
ਉਹ ਤਾਂ ਹੈਗਾ ਆਪਣੇ ਕੋਲ, ਫੇਰ ਪਾ ਦਾਂਗੇ ਦੁਬਾਰੇ। ਲਓ ਜੀ, ਸਬਜ਼ੀ ਆਪਣੀ ਬਣੀ ਜਾਂਦੀ ਹੈ ਤੇ ਮੈਂ ਕਿਹਾ ਚੱਲ ਆਪਾਂ ਨਾ ਆਟਾ ਪਾ ਦਈਏ ਉਹਨੇ। ਆਟਾ ਆਪਣਾ ਅੱਜ ਨਾ ਚੌਥਾ ਦਿਨ ਹੋ ਗਿਆ ਆਟਾ ਪਿਆਏ ਨੂੰ, ਤੇ ਬਸ ਉਹੀ ਘੋਲ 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 ਆਈ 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 ਹੋ ਜਾਂਦਾ, ਅੱਜ ਪਾਉਣੇ ਆ, ਅੱਜ ਪਾਉਣੇ ਆ, ਬਸ ਅੱਜ ਪਾਉਣੇ ਆ, ਫਿਰ ਘੋਲ ਹੋ ਜਾਂਦੀ ਹੈ। ਤੇ ਮੈਂ ਕਿਹਾ ਚੱਲ ਹੁਣ ਸਬਜ਼ੀ ਬਣਦੀ ਉਹਨੇ ਮੈਂ ਪਾ ਦਿੰਦੀ ਆਟਾ, ਅੱਜ ਨਹੀਂ ਮੈਂ ਕਿਹਾ ਘੋਲ ਕਰਦੇ। ਕੰਮ ਤਾਂ ਜੀ ਸਾਰਾ ਦਿਨ ਹੀ ਨਹੀਂ ਮੁੱਕਦੇ, ਸਾਰਾ ਦਿਨ ਬੰਦਾ ਲੱਗਿਆ ਰਵੇ ਨਾ ਤੇ ਫੇਰ ਵੀ ਨਹੀਂ ਮੁੱਕਦੇ ਕੰਮ ਤਾਂ।
ਆਈ ਬੱਠਲ ਵਿਹਲਾ ਕਰਨਾ ਥੋੜਾ ਜਿਹਾ।
ਮੈਂ ਤਾਂ ਐਂ ਸੋਚਦੀ ਆ ਜੀ, ਜਿਹੜੇ ਹਿਸਾਬ ਨਾਲ ਅੱਜ ਗਰਮੀ ਹੈ, ਵੀ ਹਜੇ ਤਾਂ ਗਰਮੀ ਦੀ ਸ਼ੁਰੂਆਤ ਹੀ ਹੋਈ ਆ ਹਨਾ, ਤੇ ਜੂਨ ਜੁਲਾਈ ਦਾ ਮਹੀਨਾ ਹੋਊਗਾ ਜਿਹੜਾ, ਉਹਦਾ ਚ ਕਿਵੇਂ ਕਿਵੇਂ ਕਰਾਂਗੇ, ਕਿਵੇਂ ਆਪਣੀ ਗਰਮੀ ਨਿਕਲੂਗੀ। ਜਦੋਂ ਆਪਣੀ ਹੁਣੀ ਜਾਨ ਔਖੀ ਹੋਈ ਜਾਂਦੀ ਆ, ਗਰਮੀ ਨਹੀਂ ਝੱਲ ਸਕਦੇ ਆਪਾਂ, ਤੇ ਜਦੋਂ ਜ਼ੋਰ ਗਰਮੀ ਹੋਊਗੀ ਉਦੋਂ ਕੀ ਹਾਲ ਹੋਊਗਾ ਆਪਣਾ, ਸੋਚਣ ਵਾਲੀ ਗੱਲ ਹੈ। ਡੋਲਣਾ ਭਾਈ।
ਹੁਣ ਤਾਂ ਜੀ ਨਾ ਵੀ ਜਿਵੇਂ ਹੁਣ ਸਾਰਾ ਕੰਮ ਧੰਦਾ ਕਰਕੇ ਸਵੇਰੇ ਨਹਾ ਲੈਂਦੇ ਆ ਤੇ ਸਾਰਾ ਕੰਮ ਕਰਕੇ ਆਥਣੇ ਵੀ ਨਹਾਉਣਾ ਪੈਂਦਾ। ਹੁਣ ਤਾਂ ਕਈ ਦਿਨ ਹੋ ਗਏ, ਨਹੀਂ ਤਾਂ ਨਾ ਅਲਕਤ ਆਉਂਦੀ ਹੈ ਜੀ, ਮੁੜ ਕੇ ਚਿਪਚਿਪੇ ਜਿਹੇ ਪਿੰਡਾਂ ਨੀਂਦ ਨਹੀਂ ਆਉਂਦੀ। ਬਸ ਹੁਣ ਗਰਮੀ ਗਰਮੀ ਤਾਂ ਹੀ ਚੱਲੂਗਾ। ਕੱਪੜਿਆਂ ਦਾ ਹੋ ਜਾ ਕਰੂਗਾ, ਦੋ ਦੋ ਸੂਟ ਹੋ ਜਾ ਕਰਨਗੇ ਸਾਰਿਆਂ ਦੇ, ਇੱਕ ਆਥਣੇ ਲਾਇਆ ਕਰਾਂਗੇ ਇੱਕ ਤੜਕੇ। ਪਸੀਨੇ ਨਾਲ ਫਿਰ ਤੁਹਾਨੂੰ ਪਤਾ ਪਸੀਨੇ ਵਾਲੇ ਕੱਪੜੇ ਥੋੜੀ ਪਾਈਦੇ। ਲੋ ਜੀ ਮੰਮੀ ਪਾਣੀ ਧਰੀ ਜਾਂਦੇ ਗਰਮ। ਖੈਰ ਹੁਣ ਤਾਂ ਜ਼ਿਆਦਾ ਪਾਣੀ ਗਰਮ ਦੀ ਲੋੜ ਨੀ ਗੀ, ਪਰ ਫੇਰ ਵੀ ਜਸ਼ਨ ਤੇ ਜਸ਼ਨ ਦੇ ਡੈਡੀ ਨਹਾਉਂਦੇ ਹੁੰਦੇ ਇਸ ਵੇਲੇ ਜ਼ਿਆਦਾ ਗਰਮ ਪਾਣੀ ਨਾਲ। ਅਸੀਂ ਤਾਂ ਥੋੜਾ ਥੋੜਾ ਹੀ ਪਾਉਣੇ ਹੁੰਦੇ ਇਸ ਵਾਰ। ਬਸ ਹੌਲੀ ਹੌਲੀ ਗਰਮ ਪਾਣੀ ਵਾਲਾ ਖਰਚਾ ਘੱਟ ਜੂਗਾ, ਫਿਰ ਤਾਂ ਬਸ ਲੋੜ ਹੀ ਨਹੀਂ ਪੈਣੀ ਗਰਮ ਪਾਣੀ ਧਰਨ ਦੀ। ਸਾਰਾ ਕੰਮ ਟੈਂਕੀ ਵਾਲੇ ਪਾਣੀ ਨਹੀਂ ਹੋਇਆ ਕਰੂਗਾ, ਕੱਪੜੇ ਵੀ ਟੈਂਕੀ ਵਾਲੇ ਪਾਣੀ ਨਾਲ, ਨਹਾਉਣਾ ਧੋਣਾ ਵੀ। ਲਓ ਜੀ ਇੰਨਾ ਕੁ ਪਾ ਦਾਂਗੇ ਆਪਾਂ ਚੱਕ ਕੇ, ਥੋੜਾ ਜਿਹਾ ਹੋਰ ਪਾ ਲਈਏ, ਨਹੀਂ ਚੱਕਿਆ ਨਹੀਂ ਆਣਾ, ਮੁੜ ਕੇ ਗੱਟਾ ਪਸ਼ੂਆਂ ਮੂਹਰੇ ਝਾੜ ਆਵਾਂਗੇ। ਬਾਕੀ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਜਿਹੜਾ ਨੇ ਇੱਥੋਂ ਤੱਕ ਵੀਡੀਓ ਦੇਖ ਲਈ ਤੇ ਜਿਹੜੇ ਆਪਣੇ ਨਾਲ ਜੁੜੇ ਹੋਏ ਆ ਹਨਾ, ਸ਼ੁਰੂ ਤੋਂ ਜੁੜੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਤੇ ਜਿਹੜੇ ਆਪਣੇ ਨਵੇਂ ਜੁੜੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਲਓ ਜੀ ਗੱਟਾ ਪਾ ਦਈਏ ਆਪਾਂ ਚੱਕ ਕੇ। ਹੁਣ ਤਾਂ ਮੈਨੂੰ ਐ ਲੱਗਦਾ ਵੀ ਆਟਾ ਵਧੂਗਾ। ਚੂਹੇ ਨੇ ਮੋਹਰੀਆਂ ਕੱਢਤੀਆਂ ਦੇਖੋ ਦੋਨੇ ਪਾਸੇ, ਚੂਹੇ ਨੇ ਤਾਂ ਸਾਡਾ ਲਹੂ ਪੀ ਰੱਖਿਆ। ਲਓ ਜੀ ਹੁਣ ਫਿਕਰ ਜਿਹਾ ਨਿਬੜ ਗਿਆ। ਜਦੋਂ ਕੋਈ ਕੰਮ ਜਿਹਾ ਪਿਆ ਹੋਵੇ ਨਾ, ਇੱਕ ਤਾਂ ਨਾਲੇ ਤਾਂ ਆਪ ਨੂੰ ਆਏ ਰਹਿੰਦਾ ਵੀ ਹਜੇ ਵੀ ਹਾਏ ਕੰਮ ਪਿਆ ਉਹ ਕਰਨਾ ਸੀ ਅੱਜ ਆਪਾਂ ਤੋਂ ਹੋਇਆ ਨਹੀਂ ਹਨਾ, ਘੋਲ ਕਰ ਲਈ। ਪਰ ਜਦੋਂ ਹੋ ਜੇ ਉਦੋਂ ਵਧੀਆ ਹੋ ਜਾਂਦਾ। ਪਰ ਐਂ ਹੁੰਦਾ ਜਿਹੜਾ ਕੰਮ ਹੋ ਜੇ ਨਾ ਉਹਦੇ ਵਰਗੀ ਰੀਸ ਨਹੀਂ ਹੁੰਦੀ। ਚਲੋ ਜੀ ਮੈਂ ਪਾ ਦਾਂ ਨਾ, ਫਿਰ ਵੀਡੀਓ ਲੰਮੀ ਬਾਹਲੀ ਹੋ ਜਾਊਗੀ। ਲਓ ਜੀ ਆਪਾਂ ਲੱਗ ਗਏ ਧਾਰਾਂ ਕੱਢਣ, ਤੇ ਸਬਜ਼ੀ ਹਜੇ ਵੀ ਮੈਂ ਧਰ ਰੱਖੀ ਹੈ। ਫਿਰ ਮੈਂ ਕਿਹਾ ਧਾਰਾਂ ਕੱਢ ਕੇ ਇਹ ਤੋਂ ਬਾਅਦ ਹੀ ਦੁੱਧ ਧਰੂੰਗੀ, ਤੇ ਮੈਂ ਕਿਹਾ ਚੱਲ ਧਾਰਾਂ ਕੱਢਦੇ ਕੱਢਦੇ ਹੋਰ ਸੇਕ ਲੱਗ ਜੂਗਾ।
ਟਾਈਮ ਸੀ ਖੜਦੇ ਨਾ ਭੈਣੇ, ਪੁੱਛਾਂ ਵਾਲੀਆਂ ਮਾਰਦੇ, ਮੱਖੀਆਂ ਵੀ ਹੈ ਨਹੀਂ। ਜਸ਼ਨ ਕਿੱਥੇ ਗਿਆ?
ਖੇਤ।
ਨਿੱਕੀ ਜੱਸੂ
ਜੱਸੂ ਉਹ ਮੰਜੇ ਤੇ ਬੈਠੀ ਆ।
ਆਏ ਓਏ ਭੰਨ ਤਾਂ ਮੂੰਹ ਮੇਰਾ। ਮੰਮੀ ਅੱਜ ਆਏ ਨਹੀਂ ਤੂੰ ਬਲੌਗ 'ਚ ਹਨਾ?
ਅੱਜ ਨਹੀਂ ਆਈ।
ਹੈਂ,
ਨਹੀਂ ਆਈ ਮਿਲਣਾ।
ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਬਾਹਰ ਹੀ ਬੈਠੀ ਸੀ, ਮੁੜ ਕੇ ਜੋੜਾਂ ਕੱਢਣ ਲੱਗ ਗਈ।
ਹੂੰ
ਕੱਲ ਮੈਂ ਪਈ ਸੀ ਘੰਟਾ, ਜਵਾਕ ਪੈ ਗਏ ਨਾਲ।
ਹੁਣ ਤਾਂ ਦਿਨ ਬਾਹਲੇ ਵੱਡੇ ਹੋ ਗਏ, ਮੱਲੋ ਮੱਲੀ ਨੀਂਦ ਆ ਜਾਂਦੀ ਹੈ ਨਾ।
ਹੋਰ ਜੇ ਨਹੀਂ ਉਹ ਜਵਾਕ ਆ ਜਾਂਦੇ।
ਜਵਾਕਾਂ ਨੇ ਤਾਂ ਮਸਤੀ ਕਰਨੀ ਹੈ, ਮਸਾਂ ਤਾਂ ਜਵਾਕਾਂ ਨੂੰ ਛੁੱਟੀਆਂ ਫਿਰ ਫਿਰ ਉੱਥੇ ਬੈਠੇ ਰਹਿੰਦੇ ਆ।
ਮੈਂ ਜਵਾਕਾਂ ਦੇ ਆਈ ਰਹਿ ਗਏ ਚਾਰ ਪੰਜ ਦਿਨ।
ਪੂਰੇ ਛੱਬੀ ਤਰੀਕ ਅੱਜ
ਜਸ਼ਨ ਵੀ ਕਹੀ ਜਾਂਦਾ ਛੱਬੀ ਤਰੀਕ ਹੈ।
ਛੱਬੀ ਆ
ਛੱਬੀ ਹੈ ਤੇ ਪੱਚੀ ਹੈ,
ਛੱਬੀ ਆ।
ਛੱਬੀ ਹੈ। ਚਲੋ ਜੀ ਫਿਰ ਵੀਡੀਓ ਲੰਮੀ ਹੋ ਜੂਗੀ। ਲਓ ਜੀ ਆਹ ਦੇਖੋ ਸਾਡੀ ਕਿਰਲੀ। ਤੇ ਇਹਨਾਂ ਨੇ ਜਾਣਾ ਹੁਣ, ਡੈਡੀ ਨੂੰ ਡਿੱਕੀ ਜਾਂਦੇ ਵੀ ਸਕੂਟਰੀ ਕਦੋਂ ਆਵੇ ਤੇ ਕਦੋਂ ਸਾਨੂੰ ਪਾਪਾ ਛੱਡ ਕੇ ਆਵੇ। ਤੇ ਜੱਸੀ ਭਾਈ ਦਾ ਦੇਖੀ ਜਸ਼ਨ ਵੀ ਮੈਨੂੰ ਨਾ ਦਿਖਾ।
ਭਾਈ ਦਾ ਵੇਖ ਨਹੀਂ
ਨਾਲ ਆ ਪੁੱਤ, ਨਾਲ ਆ ਬਈ, ਪਾਣੀ ਪਾ ਲਾ। ਲਓ ਜੀ ਮੰਮੀ ਪਿਆਈ ਜਾਂਦੇ ਪਸ਼ੂਆਂ ਨੂੰ ਪਾਣੀ। ਮੂੰਹ ਕੁੱਟ ਲਿਆ ਉਹਦਾ, ਪਤਾ ਨਹੀਂ ਕੀ ਆਦੀਆਂ ਸੀ। ਲਓ ਜੀ ਮੰਮੀ ਪਿਆਈ ਜਾਂਦੇ ਪਸ਼ੂਆਂ ਨੂੰ ਪਾਣੀ ਤੇ ਬਸ ਪਿਆ ਤਾਂ ਲਗਭਗ ਇੱਕ ਰਹਿ ਗਈ, ਉਹ ਝੋਟੀ ਉਹਨੂੰ ਪਿਆਈ ਜਾਂਦੇ। ਜਸ਼ਨ ਦੇ ਡੈਡੀ ਨੇ ਹਰਾ ਚਾਰਾ ਕੁਤਰਤਾ ਹੁਣੀ ਤੇ ਬਸ ਕਰਦੇ ਆ ਨਹਾਉਣ ਦੀ ਤਿਆਰੀ। ਜਸ਼ਨ ਦੇ ਡੈਡੀ ਨਹਾ ਬਸ ਪਾਣੀ ਲੈਣ ਜਾਂਦੇ ਆ, ਫਿਰ ਡੈਡੀ ਨਹਾ ਲੈਂਦੇ, ਫਿਰ ਤੂੰ ਨਹਾ ਲਈ। ਠੀਕ ਆ, ਠੀਕ ਹੈ। ਲਓ ਜੀ ਬਸ ਮੇਰਾ ਦੁੱਧ ਦੁੱਧ ਗਰਮ ਧਰ ਰੱਖਿਆ ਮੈਂ ਤੇ ਦੁੱਧ ਗਰਮ ਹੋ ਜਾਊਗਾ ਆਪਣਾ, ਨਾਲੇ ਮੈਂ ਕੋਲੇ ਬਹਿ ਕੇ ਗੁੰਨਦੀ ਆਟਾ। ਡੈਡੀ ਆ ਗਏ ਹੁਣ, ਹੁਣ ਛੱਡ ਕੇ ਆਉਣਗੇ। ਲਓ ਜੀ ਦੁੱਧ ਗਰਮ ਧਰ ਰੱਖਿਆ, ਨਾਲੇ ਮੈਂ ਆਟਾ ਛਾਣ ਰੱਖਿਆ, ਬਸ ਗੁੰਨਦੀ ਆਟਾ, ਨਾਲੇ ਬੈਠੀ ਬੈਠੀ ਗਾਂਹ ਕਰਦਾ ਕਰੂੰ ਲੱਕੜਾਂ ਜਿਹੀਆਂ, ਦੁੱਧ ਹੋ ਜਾਊਗਾ ਗਰਮ। ਤੇ ਬਾਕੀ ਜੀ ਇਸੇ ਦੇ ਨਾਲ ਆਪਾਂ ਵੀ ਅੱਜ ਦੀ ਵੀਡੀਓ ਦਾ ਇੱਥੇ ਕਰਦੇ ਹਾਂ ਵੀ ਸੋਚਣਾ ਪੈਂਦਾ ਪਹਿਲਾਂ ਤਾਂ। ਚਲੋ ਜੀ ਇਸ ਦੇ ਨਾਲ ਆਪਾਂ ਅੱਜ ਦੀ ਵੀਡੀਓ ਦਾ ਕਰਦੇ ਹਾਂ ਜੀ ਇੱਥੇ ਐਂਡ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਸੋਹਣਾ ਜਿਹਾ ਸੋਹਣਾ ਜਿਹਾ ਕਮੈਂਟ ਕਰ ਦਿਓ, ਲਾਈਕ ਕਰ ਦਿਓ ਤੇ ਜਿਹੜੇ ਪਹਿਲੀ ਵਾਰ ਆਏ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਕਿਉਂਕਿ ਤੁਹਾਡੇ ਸਾਰਿਆਂ ਦੇ ਸਪੋਰਟ ਦੇ ਨਾਲ ਹੀ ਆ ਜੀ ਆਪਾਂ, ਆਪਾਂ ਇਕੱਲੇ ਤਾਂ ਕੁਛ ਵੀ ਨਹੀਂ। ਜੇ ਤੁਸੀਂ ਸਾਰੇ ਜਣੇ ਸਪੋਰਟ ਕਰਦੇ ਹੋ, ਵਧੀਆ ਵੀਡੀਓ ਦੇਖਦੇ ਹੋ, ਆਪਣੀ ਵੀਡੀਓ ਦੇ ਠੀਕ ਵਧੀਆ ਵਿਊ ਆ ਜਾਂਦੇ ਆ, ਠੀਕ ਆ ਵੀ ਬਹੁਤਿਆਂ ਨਾਲੋਂ ਠੀਕ ਆ ਹੈ ਨਾ, ਠੀਕ ਵਿਊ ਆ ਜਾਂਦੇ ਆ ਇੰਨੇ, ਨਾ ਘੱਟ ਨਾ ਵੱਧ, ਚਲੋ ਠੀਕ ਆ। ਕਈ ਵਾਰੀ ਵੱਧ ਆ ਜਾਂਦੇ ਆ, ਕਈ ਵਾਰੀ ਘੱਟ ਆ ਜਾਂਦੇ ਆ, ਇਹ ਤਾਂ ਚੱਲਦਾ ਹੀ ਰਹਿੰਦਾ।
ਕੋਈ ਵੀਡੀਓ ਆਪਣੀ ਵਧੀਆ ਹੁੰਦੀ ਆ, ਉਹ ਥੋੜ੍ਹੀ ਜਿਹੀ ਜ਼ਿਆਦਾ ਵਿਊ ਵਧੀਆ ਲੈ ਜਾਂਦੀ ਹੈ। ਕੋਈ ਵੀਡੀਓ ਹੁੰਦੀ ਆ ਵੀ ਆਪਣੀ ਚਲੋ ਆਪਣੀ ਨਹੀਂ ਚੰਗੀ ਤਰ੍ਹਾਂ ਨਹੀਂ ਬਣ ਪਾਉਂਦੀ, ਚਲੋ ਵਿਊ ਉਹ ਤੇ ਡਾਊਨ ਹੋ ਜਾਂਦੇ ਹਨਾ। ਚਲੋ ਇਹ ਤਾਂ ਚੱਲਦਾ ਹੀ ਰਹਿਣਾ। ਤੇ ਚਲੋ ਵੀ ਠੀਕ ਆ, ਵੀਡੀਓ ਵਧੀਆ ਵਿਊ ਆ ਜਾਂਦੇ ਆ। ਲੈ ਬਾਲਟੀਆਂ ਨਾਲ ਜਿੰਮ ਲਾਉਂਦੇ ਆ। ਹੈ ਕਿੰਨਾ ਪਾਣੀ ਹੈ ਬਾਲਟੀ 'ਚ? ਦਸ ਕਿਲੋ ਪਾਣੀ ਹੈ, ਦਸ ਕਿਲੋ ਹੀ ਹੈ ਪਾਣੀ, ਵੀਹ ਲੀਟਰ ਦੀ ਬਾਲਟੀ। ਜਸ਼ਨ ਦੇ ਡੈਡੀ ਦੇ ਕੰਮ ਦੇਖੋ, ਡੋਲਾ ਬਣਾਉਂਦੇ ਲੈ, ਵਧੀਆ ਕੰਮ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ the and. ਤੇ ਚਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਜੇਕਰ ਮੈਨੂੰ ਹਾਸੀ ਆਉਂਦੀ ਹੈ, ਜੇਕਰ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਵੀਡੀਓ ਨੂੰ ਫੁੱਲ ਵਾਚ ਕਰਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।